ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਜਸਵੀਰ ਮਾਹਲ ਯੂਟਿਊਬਰ ਫੜਿਆ, ਮਾਹਲ ਪਿੰਡ ਦਾ, ਰੂਪਨਗਰ ਜ਼ਿਲ੍ਹੇ ਵਿੱਚੋਂ, ਰੋਪੜ ਜ਼ਿਲ੍ਹੇ ਵਿੱਚੋਂ, ਤੇ ਉਹਨੇ ਜਿਹੜੇ ਖੁਲਾਸੇ ਕੀਤੇ ਨੇ ਰਿਮਾਂਡ ਦੇ ਦੌਰਾਨ ਪੁਲਿਸ ਕੋਲੇ, ਉਹ ਇਹ ਕੀਤੇ ਨੇ, ਜਿਹੜਾ ਪਾਕਿਸਤਾਨ ਦਾ ਨਾਸਰ ਢਿੱਲੋਂ ਹੈ ਨਾ, ਉਹਦਾ ਚੈਨਲ ਚੱਲਦਾ ਹੈ, ਯੂਟਿਊਬ ਚੈਨਲ, ਉਹ ਵੀ ਯੂਟਿਊਬਰ ਹੈ। ਉਹ ਪਾਕਿਸਤਾਨ ਦੀ ਪੁਲਿਸ ਦਾ ਸਬ ਇੰਸਪੈਕਟਰ ਹੈ, ਰਿਟਾਇਰ ਹੋਇਆ। ਤੇ ਉਹਦੇ ਨਾਲ ਇਹਦਾ ਮੇਲ ਮਿਲਾਪ ਹੁੰਦਾ ਹੈ। ਉਹਨੇ ਮੇਲ ਮਿਲਾਪ ਜੋਤੀ ਨਾਲ ਕਰਾਇਆ, ਫਿਰ ISI ਨਾਲ ਕਰਾਇਆ। ਇੱਕ ਮੈਂ ਹੋਰ ਗੱਲ ਕਹਿਣੀ ਆ, ਪੰਜਾਬ ਪੁਲਿਸ ਨੂੰ ਤੇ ਪੰਜਾਬ ਸਰਕਾਰ ਨੂੰ ਵੀ ਬੇਨਤੀ ਹੈ ਵੀ ਜਿਹੜੇ ਵੀ ਉਹਦੇ ਨਾਲ ਪੋਡਕਾਸਟ ਕਰਕੇ ਆਏ ਨੇ, ਕਈ ਕੁੜੀਆਂ ਗਈਆਂ ਨੇ, ਫਿਲਮੀ ਐਕਟਰ ਗਈਆਂ ਨੇ, ਡਾਇਰੈਕਟਰ ਗਈਆਂ ਨੇ, ਰਾਈਟਰ ਗਈਆਂ ਨੇ, ਆ ਹੋਰ ਵੀ ਜਿਹੜੇ ਵੀਰ ਸਿੰਘ ਵਰਗੇ ਨੇ, ਕਾਫੀ ਗਏ ਨੇ ਉਧਰ ਇਹ ਉਹਦੇ ਨਾਲ ਪੋਡਕਾਸਟ ਕਰਨ ਵਾਸਤੇ, ਇਹਨਾਂ ਨੂੰ ਵੀ ਫਰੋਲਿਆ ਜਾਵੇ, ਛਿੱਤਰ ਇਹਨਾਂ ਦੇ ਫੇਰੇ ਜਾਣ। ਆਹ ਜਿਹੜਾ ਗੁਰਜੇਤ ਸਿੰਘ ਚਿੱਤਰਕਾਰ ਨੇ, ਇਹ ਵੀ ਸਾਰੇ ਉਧਰ ਜਾ ਕੇ ਆਏ ਨੇ। ਅੱਛਾ, ਨਾਸਰ ਢਿੱਲੋਂ ਨਾਲ ਇਹਨਾਂ ਨੇ ਉੱਥੇ ਜਾ ਕੇ ਛੋਟੀਆਂ ਛੋਟੀਆਂ ਮੂਵੀਆਂ ਬਣਾਈਆਂ। ਮਤਲਬ ਉਹ ISI ਦਾ ਕਹਿ ਲਈਏ ਕਰਤਾ ਧਰਤਾ ਹੈ, ਮਤਲਬ ਉਹਦੇ ਨਾਲ ਸੰਬੰਧ ਨੇ। ਪਾਕਿਸਤਾਨ ਦੀ ਪੁਲਿਸ ਦਾ ਸਬ ਇੰਸਪੈਕਟਰ ਹੈ ਰਿਟਾਇਰ ਨਾਸਰ ਢਿੱਲੋਂ। ਅੱਛਾ, ਉਸ ਹਰਾਮਖੋਰ ਦਾ ਦੁਬਈ ਦੇ ਵਿੱਚ ਕਾਰੋਬਾਰ ਹੈ, ਅਮੀਰ ਬੰਦਾ ਹੈ ਉਹ ਪਾਕਿਸਤਾਨ ਦਾ। ਤੇ ਉਹਦੇ ਰਾਹੀਂ ਆ ਜਿਹੜੇ ਜਸਵੀਰ ਸਿੰਘ ਯੂਟਿਊਬਰ ਵਰਗੇ ਜਾਸੂਸੀ ਕਰਦੇ ਸੀ ਪਾਕਿਸਤਾਨ ਲਈ ਇੰਡੀਆ ਤੋਂ, ਇਹ ਸਾਰੇ ਉਹਦੀ ਰਡਾਰ ਵਿੱਚ ਸੀ, ਯਾਨੀ ਕਿ ਉਹਦੇ ਅੰਡਰ ਸਭ ਕੁਝ ਹੋਇਆ। ਅੱਛਾ, ਮੈਂ ਇੱਕ ਗੱਲ ਹੋਰ ਕਹਿਣੀ ਹੈ ਇੱਥੇ। ਕਈ ਬੰਦੇ ਨਾ ਕਹਿਣਗੇ ਜੀ ਪੰਜਾਬ ਨੂੰ ਬਦਨਾਮ ਕਰਦੀਆਂ ਨੇ ਏਜੰਸੀਆਂ, ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਪੰਜਾਬ ਨੂੰ ਬਦਨਾਮ ਕਰਦੀ ਹੈ। ਪੰਜਾਬ ਦੀ 2.75 ਕਰੋੜ ਆਬਾਦੀ ਹੈ, ਇਹ ਦੋ ਚਾਰ ਬੰਦੇ ਪੂਰਾ ਪੰਜਾਬ ਨਹੀਂ। ਫਿਰ ਕਹਿਣਗੇ ਜੀ ਪਾਕਿਸਤਾਨ ਤਾਂ ਹੋਰ ਬਹੁਤ ਗਏ ਨੇ, ਫਿਰ ਹੋਰ ਸਾਰਿਆਂ ਨੂੰ ਨਹੀਂ ਫੜਿਆ ਪੁਲਿਸ ਨੇ। ਪੁਲਿਸ ਨੇ ਉਹੀ ਫੜੇ ਨੇ ਜਿਹੜੇ ਕਰਤੂਤਾਂ ਕਰਦੇ ਸੀ। ਐਵੇਂ ਖਵਾਜੇ ਦੇ ਗਵਾਹ ਡੱਡੂ ਨਾ ਬਣਿਆ ਕਰੋ। ਪਤਾ ਕਿਸੇ ਦਾ ਕੁਛ ਨਹੀਂ ਵੀ ਬੰਦਾ ਅੰਦਰੋਂ ਕੀ ਹੈ, ਬਾਹਰੋਂ ਕੀ ਹੈ। ਕਿਸੇ ਤੇ ਵਿਸ਼ਵਾਸ ਕਰੋਗੇ ਨਾ, ਪਛਤਾਓਗੇ। ਜਦੋਂ ਉਹਦੇ ਪਿੰਡ ਦੇ ਸਫਾਈ ਦਿੰਦੇ ਸੁਣੇ ਗਏ, 2 ਕਿੱਲੇ ਜ਼ਮੀਨ ਉਸ ਬੰਦੇ ਕੋਲੇ, 80-90 ਲੱਖ ਕੋਠੀ ਤੇ ਲਾਤਾ, ਹਲੇ ਹੋਰ ਲੱਗਣਾ ਹੈ, ਗੱਡੀਆਂ ਲਈ ਫਿਰਦਾ ਹੈ, ਕਾਰੋਬਾਰ ਕੀ ਹੋਣਾ ਹੈ, ਲਗਜ਼ਰੀ ਲਾਈਫ ਉਹ ਬੰਦਾ ਜੀ ਰਿਹਾ ਸੀ ਤੇ ਪੈਸਾ ਆਇਆ, ਇਹ 'ਚ ਕੋਈ ਸ਼ੱਕ ਥੋੜੀ ਆ। ਔਰ ਫਿਰ ਕਹਿੰਦੇ ਜੀ ਅਕਾਊਂਟ ਫਰੋਲੇ ਗਏ, ਖਾਤੇ ਫਰੋਲੇ ਗਏ। ਇਹ ਜਿਹੜਾ ਪੈਸਾ ਆਉਂਦਾ ਨਾ, ਹਵਾਲੇ ਰਾਹੀਂ ਦਿੰਦੇ ਨੇ, ਇਹ ਘੁੰਮ ਘੁਮਾ ਕੇ ਆਉਂਦਾ, ਪਾਕਿਸਤਾਨ ਤੋਂ ਨਹੀਂ ਆਇਆ ਹੋਣਾ। ਪਾਕਿਸਤਾਨ ਦੀ ਕੀ ਔਕਾਤ ਹੈ ਵੀ ਉਹ ਕਰੰਸੀ ਇੰਡੀਆ ਦੇ ਵਿੱਚ ਭੇਜ ਦੋ।
ਅਮਰੀਕਾ ਦੇ ਡਾਲਰ ਆਏ ਹੋਣਗੇ ਕਨਵਰਟ ਹੋ ਕੇ ਹਵਾਲੇ ਰਾਹੀਂ। ایہہ پیسہ ایویں نہیں لگیا ایتھے۔ میں کہندا ایہہ جنے وی یوٹیوبر نیں پاکستان جاندے نیں، ایہناں ساریاں تے پابندی لگنی چاہیدی ہے۔ جیہڑا ساڈے دیش دے نال دھروہ کماؤندا ہے، اوہ بخشیا نہیں جانا چاہیدا۔ بتھیرے بندے موہرے آ کے، "نہیں جی، اوہ تاں بڑا چنگا بندہ سی"، ایں بدنام۔ بدنام کیوں کیتا بئی؟ ہور نہ کسے نوں بدنام کرتا، اوہی کیوں پھڑیا؟ ہن نارمل جیہی گل سن لیو وی ہویا کداں۔ جیہڑا ناصر ਢਿੱਲੋਂ ہے، اوہدا یوٹیوب چینل چلدا جی، تسیں سارے پھرول کے دیکھ سکدے ہو۔ 82-83 ہزار اوہدا سبسکرائبر ہیگا تے کافی ویڈیو اوہنے پائیاں ہوئیاں۔ اوہ گل پتا کداں کردا ہے پوڈکاسٹ وچ؟ اسیں تاں بھارت دے ਨਾਲ ਮੁਹੱਬਤ ਕਰਦੇ آں، اسیں تاں پیار دا سندیش دینا چاہندے آں، تے پوری ٹھیٹھ پنجابی وچ گل کرن دی کوشش کردا اوہ بندہ، یعنی کہ ساڈے جیہڑے عام لوکاں نیں، اوہناں نوں پتا نہ لگے وی کی ہو رہیا۔ اوہ جیہڑا میل ملاپ آ، کوئی پاکستان گیا سی، پاکستان توں ایدھر جدوں ونڈ ہوئی آ گئے، گھر وسے، اوہناں نوں کداں ملاؤنا، ایہو جیہیاں سٹوریاں وغیرہ اوہنے پائیاں، اک تانا بانا بنیا۔ فیر ساڈے جیہڑا بوجھڑ نیں، ایہہ جا کے پھس گئے اوہدے وچ۔ فیر لالچ ہوندا ہے، جیہڑے بندے نے 20-30 لکھ دیکھیا نہ ہووے تے فیر اوہ ڈول جاندا جی، وڈے وڈے ڈول جاندے آ۔ پر جیہڑا بندہ اپنے دیش دا ہو کے نہیں چلدا نا، چیتے رکھیو، کسے دا ہو کے وی نہیں چلو۔ جدوں برٹش سرکار دا راج سی نا تے حکومت سی انگریزاں دی، اودوں جیہڑے ساڈے ਬੰਦੇ سی نا مخبری کرن اوہناں کولے گئے، اوہناں نے کھڑا کے گولیاں ماریاں۔ اوہ کہندے، جیہڑے اپنے ملک دے نہیں بنے، اوہ ਸਾਡੇ کیویں بنن گے؟ پاکستان توں بنیویں لینے آ۔ اگلے نے تاں جاسوسی کراؤنی ہوندی ہے وی کوئی افسر کداں کوئی، جانی کہ اوہ گلاں ایتھے کھولنیاں نہیں چاہیدیاں۔ ایہہ سارا کجھ اوہدے لئی کراؤندے آ۔ بعد دے وچ اگلے نے مار وی دینا سی۔ نہ پنجاب دا جلوس کڈھو، پنجاب ਨੂੰ ਬਦਨਾਮ ਨਾ ਕਰੋ۔ پولیس نوں اپنا کم کرن دیو، جیہڑیاں بھارت دیاں ایجنسیاں نیں، ساڈیاں انٹیلیجنسی ہے، اوہناں نوں اپنا کم کرن دیو۔ ایہہ جنے وی پاکستان ਜਾ ਕੇ پوڈکاسٹ کردے نیں، آہ فلماں فلماں بناؤندے نیں، ایہناں سب دی جانچ پڑتال کیتی جاوے۔ ایہہ سارے دیش دھروہی نکلن گے، دیکھ لیو تسیں، ایہناں دیاں تاراں جڑیاں ہوئیاں نیں۔ ہن جیہڑا ناصر ਢਿੱਲੋਂ ہے، ایہدے سمپرک وچ جوتی ملہوترا اور ISI دے افسر جیہڑے آ پاکستانی، اوہ جو کچھ ناصر ਢਿੱਲੋਂ ਨੂੰ کہندے نیں، اگے ਜਾ ਕੇ اوہی کردا ہے۔ یعنی کہ کداں بھارت ਦੇ ਲੋਕਾਂ ਨੂੰ، ਪੰਜਾਬ ਦੇ ਲੋਕਾਂ ਨੂੰ ਜਾਸੂਸੀ کرن واسطے فٹ کرنا ہے، اوہ ناصر ਢਿੱਲੋਂ راہیں ہو رہیا سارا کچھ۔ تے ਸਾਡੇ ਜਾ ਕੇ ਪੋਡਕਾਸਟ کردے نیں، اگے اسیں پیار دا سندیش دینا انڈیا نوں تے پاکستان نوں۔ دیکھ لو سندیش، ਇੱਕ ਤਾਂ ਸੰਦੇਸ਼ ਹੁਣ ਜੇਲ੍ਹ ਵਿੱਚ ਦਿੰਦਾ ਹੋਊਗਾ। ਪਿੱਟੀ ਚੱਲ ਉੱਥੇ ਬੋਲਤਾ ਸਾਰਾ ਕੁਛ ਉਹਨੇ ਅੱਜ। ਰਿਮਾਂਡ ਤੇ ਸੀ ਉਹ ਜਿਹੜਾ ਜਸਵੀਰ ਮਾਹਲ ਹੈ, ਉਹ ਕਹਿੰਦਾ ਜੀ ਮੇਰੀ ਮੁਲਾਕਾਤ ਨਾਸਰ ਢਿੱਲੋਂ ਨਾਲ ਹੋਈ। ਨਾਸਰ ਢਿੱਲੋਂ ਨੇ ਲਾਹੌਰ ਦੇ ਵਿੱਚ ਕਹਿੰਦਾ ਮੇਰੀ ਜੋਤੀ ਮਲਹੋਤਰਾ ਦੇ ਨਾਲ ਮੀਟਿੰਗ ਕਰਾਈ। ਫਿਰ ਅੱਗੇ ਜਾ ਕੇ ISI ਦੇ ਬੰਦੇ ਮਿਲੇ ਵੀ ਕਿੱਦਾਂ ਭਾਰਤ ਵਿੱਚ ਰਹਿ ਕੇ ਸਾਨੂੰ ਖੁਫੀਆ ਰਿਪੋਰਟਾਂ ਦੇਣੀਆਂ ਨੇ। ਆਹ ਕਰਤੂਤਾਂ ਨੇ ਇਹਨਾਂ ਦੀਆਂ। ਇਹ ਹੋਇਆ ਕਾਹਦੇ ਲਈ? ਪੈਸੇ ਦੀ ਖਾਤਰ, ਲਾਲਚ ਦੀ ਖਾਤਰ। ਥੋੜ੍ਹਾ ਖਾਂਦੀ, ਬਹੁਤੇ ਤੋਂ ਵੀ ਜਾਂਦੀ, ਤੇ ਹੁਣ ਘੁੰਮ ਲਈਂ ਕੈਨੇਡਾ, ਦਿਖਾ ਦੀਂ ਨਾਗਰਾ ਫਲ ਅਗਲੇ ਨੂੰ ਜਾ ਕੇ। ਉਹ ਜਿਵੇਂ ਮੱਛੀ ਵਾਲੇ ਪਕੌੜੇ ਬਣਾਉਂਦਾ ਸੀ, ਕਦੇ ਕਦੇ ਸਾਗ ਬਣਾਉਂਦਾ ਸੀ, ਆ ਮੇਰੀ ਬੇਬੇ ਇਦਾਂ ਕਰਦੀ ਆ, ਮੱਕੀ ਦੀ ਰੋਟੀ ਇਦਾਂ ਫੁੱਲਦੀ ਆ, ਇਦਾਂ ਸਮੋਸੇ ਬਣਦੇ ਨੇ, ਰੈਸਪੀਆਂ ਦੱਸਦਾ ਸੀ ਨਾ, ਤੇ ਹੁਣ ਦੱਸ ਲਈਂ ਜੇਲ੍ਹ ਵਿੱਚ। ਜੇਲ੍ਹ ਵਿੱਚ ਬੈਂਗਣਾਂ ਦੀ ਸਬਜ਼ੀ ਹੁੰਦੀ ਹੈ ਪਾਣੀ ਵਾਲੀ, ਤੇ ਆਲੂ ਤਾਂ ਲੱਭਦਾ ਹੀ ਨਹੀਂ ਕਈ ਵਾਰੀ। ਜਾਂ ਮੂੰਗੀ ਬਣਦੀ ਹੈ, ਜਿਹੜੇ ਮੇਨ ਜਿਹੇ ਬੰਦੇ ਹੁੰਦੇ ਨੇ, ਕੱਢ ਕੇ ਦੋ ਬਾਲਟੀਆਂ ਬਾਹਰ, ਚਾਰ ਬਾਲਟੀਆਂ ਪਾਣੀ ਦੀਆਂ ਮਾਰਦੇ ਨੇ ਵਿੱਚ ਉਹ। ਤੇ ਚਾਹ ਹੁੰਦੀ ਹੈ, ਉਹ ਜਿਹੜੇ ਅਮਰੀਕੀ ਬੱਸੇ ਨਹੀਂ ਹੁੰਦੇ ਇੱਥੇ ਭਾਰਤ ਵਿੱਚ ਰੱਖੇ ਹੋਏ, ਆਪਾਂ ਪੰਜਾਬ 'ਚ ਰੱਖੇ ਕੱਖ ਢੋਣ ਵਾਸਤੇ, ਉਹਨਾਂ ਦੇ ਮੂਤ ਵਰਗੀ ਚਾਹ ਹੁੰਦੀ ਹੈ ਉੱਥੇ। ਹੁਣ ਪੀ ਲਿਆ ਕਰੀਂ ਕੌਫੀਆਂ, ਦੇਣਗੇ ਚੰਗੀ ਤਰ੍ਹਾਂ ਤੈਨੂੰ। ਸ਼ਰਮ ਕਰੋ ਯਾਰ ਮਾੜੀ ਮੋਟੀ, ਜਿਹੜੇ ਮੁਲਕ ਦਾ ਤੁਸੀਂ ਖਾਂਦੇ ਹੋ, ਤੁਸੀਂ ਉਹਦੇ ਨਾਲ ਗੱਦਾਰੀ ਕਰਦੇ ਹੋ। ਲੱਖ ਲਾਹਨਤ ਹੈ ਤੁਹਾਡੇ ਲੋਕਾਂ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।